ਜੱਜ ਸਾਹਿਬ, ਅੱਜ ਦਾ ਜਿਹੜਾ ਦੌਰਾ ਹੈ, ਯਾਨੀ ਤੁਹਾਡਾ ਡਿਪਾਰਟਮੈਂਟ ਕੀ ਕਰ ਰਿਹਾ? ਤੁਸੀਂ ਪਿਛਲੇ ਦਿਨਾਂ ਜਦੋਂ ਦਾ ਇਹ ਹੜ੍ਹ ਆਏ ਆ, ਟੋਟਲ ਡਿਟੇਲ ਦੱਸ ਦਿਓ ਕੀ ਕੀਤਾ ਤੇ ਹੁਣ ਅੱਗੇ ਕੀ ਕਰਨ ਜਾ ਰਹੇ ਹੋ?
ਦੇਖੋ, ਸਾਡੇ ਡਿਪਾਰਟਮੈਂਟ ਸਾਨੂੰ ਆਨਰੇਬਲ ਹਾਈ ਕੋਰਟ ਵੱਲੋਂ ਐਗਜ਼ੀਕਿਊਟਿਵ ਚੇਅਰਮੈਨ ਨੇ ਜਿਹੜੇ ਸਾਡੇ ਤੇ ਨਾਲ ਸਾਨੂੰ ਪੰਜਾਬ ਸਟੇਟ ਲੀਗਲ ਸਰਵਿਸਿਜ਼ ਅਥਾਰਟੀ ਵੱਲੋਂ ਇਹ ਦਿਸ਼ਾ ਨਿਰਦੇਸ਼ ਜਾਰੀ ਹੋਏ ਸੀ ਕਿ ਜਿੰਨੇ ਵੀ ਹੜ੍ਹ ਪ੍ਰਭਾਵਿਤ ਏਰੀਏ ਹੈਗੇ ਨੇ, ਤੁਸੀਂ ਉਸ ਤੇ ਵਿਜ਼ਿਟ ਕਰੋ ਤੇ ਲੋਕਾਂ ਨੂੰ ਜਿੰਨੀ ਵੀ ਰਾਹਤ ਸਮੱਗਰੀ ਆ ਉਹ ਪਹੁੰਚਦੀ ਕਰੋ। ਪਹਿਲਾ ਸਟੈਪ ਸਾਡਾ ਇਹ ਸੀ। ਉਹਦੇ ਅਕੋਰਡਿੰਗਲੀ ਆਪਾਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫਿਰੋਜ਼ਪੁਰ ਨੇ 19 ਟੀਮਸ ਬਣਾਈਆਂ ਜੁਡੀਸ਼ੀਅਲ ਆਫੀਸਰਸ ਦੀਆਂ। ਉਹ ਹਰ ਇੱਕ ਟੀਮ ਨੂੰ ਹੈੱਡ ਜਿਹੜੇ ਇੱਕ ਜੁਡੀਸ਼ੀਅਲ ਆਫੀਸਰ ਕਰ ਰਹੇ ਸੀ ਤੇ ਟੀਮ ਦੇ ਵਿੱਚ ਹੋਰ ਮੈਂਬਰਸ ਵੀ ਸ਼ਾਮਿਲ ਸੀ, ਜਿਵੇਂ ਕਿ ਇੱਕ ਇੱਕ ਆਪਾਂ ਸਟਾਫ ਦਾ ਮੈਂਬਰ ਲੈ ਲਿਆ, ਇੱਕ ਪੈਰਾਲੀਗਲ ਵਲੰਟੀਅਰ ਲੈ ਲਿਆ ਜਾਂ ਸਰਕਾਰੀ ਵਕੀਲ ਲੈ ਲਏ, ਇਸ ਤਰ੍ਹਾਂ ਦੇ ਨਾਲ ਇੱਕ ਟੀਮ ਕੰਸਟੀਚਿਊਟ ਕੀਤੀ।
ਜੀ।
ਉਹ ਸਾਰੀਆਂ ਟੀਮਸ ਨੇ ਸਾਨੂੰ ਰਿਪੋਰਟ ਮਿਲੀ ਸੀ ਸਰਕਾਰੀ ਮਹਿਕਮੇ ਤੋਂ ਕਿ 70 ਪਿੰਡ ਟੋਟਲ ਫਿਰੋਜ਼ਪੁਰ ਦੇ ਨੇ ਜਿਹੜੇ ਕਿ ਫਲੱਡ ਇਫੈਕਟਡ ਨੇ।
ਜੀ।
ਉਹਦੇ ਅਕੋਰਡਿੰਗਲੀ ਆਪਾਂ ਉਹ 70 ਪਿੰਡਾਂ ਨੂੰ ਉਹ ਟੀਮਸ ਦੇ ਵਿੱਚ ਅੱਗੇ ਡਿਵਾਈਡ ਕਰ ਦਿੱਤਾ। ਉਹ ਟੀਮਸ ਨੂੰ ਅਸੀਂ ਜਿਹੜੇ ਜਿਹੜੇ ਪਿੰਡ ਅਲਾਟ ਕੀਤੇ, ਉਹ ਟੀਮਸ ਨੇ ਇੱਕ ਇੱਕ ਦਿਨ ਜਾ ਕੇ ਉਹਨਾਂ ਪਿੰਡਾਂ ਦੇ ਵਿੱਚ ਪਰਸਨਲੀ, ਜੱਜ ਸਾਹਿਬ ਨੇ ਖੁਦ ਪਰਸਨਲੀ ਜਾ ਕੇ ਵਿਜ਼ਿਟ ਕੀਤਾ ਆਪਣੀ ਟੀਮ ਦੇ ਨਾਲ। ਫਿਰ ਉੱਥੇ ਜਾ ਕੇ ਉਹਨਾਂ ਨੇ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਵੀ ਜੋ ਇਸ ਟਾਈਮ ਮੌਕੇ ਤੇ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਚੀਜ਼ਾਂ ਦੀ ਉਹਨਾਂ ਨੇ ਰਿਕੁਆਇਰਮੈਂਟ ਦੇਖੀ, ਲਿੱਤੀ ਲੋਕਾਂ ਦੇ ਕੋਲੋਂ। ਫਿਰ ਉਹਨਾਂ ਨੇ ਸਾਡੇ ਕੋਲ, ਸਾਡੇ ਦਫ਼ਤਰ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਨੂੰ ਉਹ ਸਾਰੀ ਜਿਹੜੀ ਰਿਕੁਆਇਰਮੈਂਟ ਸੀ 19 ਦੀ 19 ਟੀਮਸ ਨੇ ਸਬਮਿਟ ਕੀਤੀ। ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਨੇ ਉਹ ਸਾਰੀਆਂ ਚੀਜ਼ਾਂ ਪਰਚੇਸ ਕੀਤੀਆਂ। ਐਂਡ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਪੰਜਾਬ ਸਟੇਟ ਲੀਗਲ ਸਰਵਿਸਿਜ਼ ਅਥਾਰਟੀ ਨੇ ਸਾਨੂੰ ਫੰਡ ਰਿਲੀਜ਼ ਕੀਤਾ ਸੀ ਕਿ ਜਿਹੜੀਆਂ ਵੀ ਰਿਕੁਆਇਰਮੈਂਟਸ ਆਉਂਦੀਆਂ ਉਹਨਾਂ ਨੂੰ ਤੁਸੀਂ ਪਰਚੇਸ ਕਰੋ ਤੇ ਲੋਕਾਂ ਤੱਕ ਪਹੁੰਚਦੀਆਂ ਕਰੋ। ਫਿਰ ਅਸੀਂ ਉਹ ਸਾਰੀਆਂ ਚੀਜ਼ਾਂ ਪਰਚੇਸ ਕੀਤੀਆਂ, ਕੁਛ ਵੀ, ਚਾਹੇ ਉਹ ਕੋਈ ਮੈਡੀਕਲ ਕਿੱਟ ਸੀ, ਮੱਛਰਦਾਨੀਆਂ ਸੀ, ਓਡੋਮੋਸ ਸੀ, ਘਰ ਦਾ ਰਾਸ਼ਨ ਸੀ, ਟੂਥਪੇਸਟ, ਕੋਲਗੇਟ, ਚੱਪਲਾਂ, ਤਰਪਾਲਾਂ, ਚਾਰਾ, ਜੋ ਵੀ ਸਾਡੇ ਕੋਲ ਰਿਕੁਆਇਰਮੈਂਟ ਆਈ, ਉਹ ਆਪਾਂ ਮੇਰੀ ਟੀਮ ਨੇ ਇੱਕ ਔਰ ਬੜੀ ਹੱਦ ਦੋ ਕੁ ਦਿਨਾਂ ਦੇ ਵਿੱਚ ਅਸੀਂ ਵੀ ਅਰੇਂਜਡ ਐਵਰੀਥਿੰਗ।
ਜੀ।
ਫਿਰ ਅਸੀਂ ਉਸ ਚੀਜ਼ਾਂ ਨੂੰ ਉਹਨਾਂ ਉਹਨਾਂ ਪਿੰਡਾਂ ਦੇ ਵਿੱਚ ਟਰਾਂਸਪੋਰਟ ਕਰਵਾਇਆ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚੋਂ ਜੋ ਜੋ ਸਾਨੂੰ ਡਿਮਾਂਡ ਆਈ ਸੀ, ਅਸੀਂ ਉਸੇ ਤਰੀਕੇ ਦੇ ਨਾਲ ਸ਼ਡਿਊਲ ਬਣਾ ਕੇ ਉਹੀ ਉਹੀ ਪਿੰਡਾਂ ਤੱਕ ਉਹ ਸਾਰਾ ਸਮਾਨ ਟਰਾਂਸਪੋਰਟ ਕਰਵਾਇਆ। ਉਸ ਤੋਂ ਬਾਅਦ ਫਿਰ ਮੈਂ ਆਪਣੀ ਟੀਮ ਦੇ ਨਾਲ ਫੀਲਡ 'ਚ ਆਈ। 2 ਜਾਂ 3 ਤਰੀਕ ਤੋਂ ਸ਼ਾਇਦ ਆਪਾਂ, ਹੈ ਨਾ, ਲਗਾਤਾਰ, ਉਸ ਤੋਂ ਬਾਅਦ ਮੇਰੀ ਟੀਮ 2 ਤਰੀਕ ਤੋਂ ਲਗਾਤਾਰ ਫੀਲਡ ਦੇ ਵਿੱਚ ਹੈ। ਮੈਂ ਔਰ ਮੇਰੀ ਟੀਮ, ਅਸੀਂ ਇਹ ਅਸ਼ੋਰ ਕਰ ਰਹੇ ਸੀ ਕਿ ਜਿਹੜਾ ਜਿਹੜਾ ਸਮਾਨ ਅਸੀਂ ਜੁਡੀਸ਼ੀਅਲ ਆਫੀਸਰਸ ਨੂੰ ਹੈਂਡਓਵਰ ਕੀਤਾ, ਜਿਹੜਾ ਉੱਥੇ ਪਹੁੰਚਦਾ ਹੋਇਆ, ਉਹ ਕੀ ਉਹ ਐਕਚੁਅਲ ਜਿਹੜੇ ਲੋਕੀ ਨੀਡੀ ਨੇ ਉਹਨਾਂ ਤੱਕ ਪਹੁੰਚਦਾ ਬਣ ਵੀ ਰਿਹਾ ਨਹੀਂ।
ਜੀ।
ਕਿਉਂਕਿ ਸਟਾਰਟਿੰਗ 'ਚ ਸਾਨੂੰ ਪਤਾ ਹੈ ਸਭ ਨੂੰ ਕਿ ਕਿਉਂਕਿ ਬੋਟਸ ਦੀ ਇੱਕਦਮ ਬੜੀ ਦਿੱਕਤ ਆ ਗਈ ਸੀ, ਬੋਟਸ ਨਹੀਂ ਸੀਗੀਆਂ।
ਬਿਲਕੁਲ।
ਤਾਂ ਸਾਨੂੰ ਇਹ news ਆ ਰਹੀ ਸੀਗੀ ਕਿ ਬੋਟਸ ਨਹੀਂ ਹੈ, ਲੋਕੀ ਹੈਗੇ ਨੇ ਜਿਹੜੇ ਅੰਦਰ ਸਟਕ ਨੇ, ਪਰ ਕਿਉਂਕਿ ਬੋਟਸ ਨਹੀਂ ਹੈਗੀਆਂ ਤਾਂ ਉਹਨਾਂ ਤੱਕ ਉਹ ਚੀਜ਼ ਪਹੁੰਚਦੀ ਨਹੀਂ ਪੈ ਰਹੀ। ਜਾਂ ਹੋਰ ਵੀ ਬੜੀਆਂ ਐਨਜੀਓਜ਼ ਸੀਗੀਆਂ ਜਿਹੜੀਆਂ ਕਿ ਕਿਨਾਰੇ ਤੇ ਸਮਾਨ ਲੈ ਕੇ ਖੜੀਆਂ ਸੀ, ਪਰ ਉਹ ਲੋਕਾਂ ਤੱਕ ਪਹੁੰਚਦਾ ਨਹੀਂ ਸੀ ਹੋ ਰਿਹਾ। ਤੇ ਅਸੀਂ ਕੋਸ਼ਿਸ਼ ਕੀਤੀ ਵੀ ਹਰ ਉਸ ਏਰੀਏ ਤੇ ਜਾਈਏ ਤੇ ਲੋਕਾਂ ਦੇ ਵਿੱਚ ਇੱਕ ਮੈਨੇਜਮੈਂਟ ਕ੍ਰੀਏਟ ਕਰਕੇ, ਬੋਟਸ ਨਾਲ ਅਰੇਂਜਮੈਂਟ ਕਰਕੇ, ਕੁਛ ਇੱਕ ਐਨਜੀਓਜ਼ ਫਿਰ ਵਲੰਟੀਅਰ ਸਾਹਮਣੇ ਆ ਗਈਆਂ ਜਿਨ੍ਹਾਂ ਨੇ ਬੜੀ ਅੱਛੀ ਸਰਵਿਸ ਦਿੱਤੀ, ਜਿਨ੍ਹਾਂ ਨੇ ਬੋਟਸ ਪ੍ਰੋਵਾਈਡ ਕੀਤੀਆਂ। ਅਸੀਂ ਫਿਰ ਉਹਨਾਂ ਦੀ ਹੈਲਪ ਦੇ ਨਾਲ ਜੋ ਸਮਾਨ ਸਾਡੇ ਕੋਲ ਕਿਨਾਰਿਆਂ ਤੇ ਪਿਆ ਸੀ, ਆਪਾਂ ਉਹਨੂੰ door to door, person to person ਆਪਾਂ ਲੋਕਾਂ ਦੇ ਘਰਾਂ ਦੇ ਵਿੱਚ ਸਰਵ ਕੀਤਾ।
ਮੈਮ, ਜਿਸ ਤਰ੍ਹਾਂ ਤੁਸੀਂ ਪਿੰਡ ਪਿੰਡ ਜਾ ਰਹੇ ਹੈਗੇ ਜੀ, ਕੀ ਹਾਲਾਤ ਨੇ ਤੇ ਕੀ ਹੁਣ ਜ਼ਰੂਰਤਾਂ ਕੀ ਨੇ?
ਪਾਣੀ ਉਤਰ ਗਿਆ ਮੈਮ, ਹੁਣ ਝੋਨੇ ਦੀ ਫਸਲ ਬਰਬਾਦ ਹੋ ਗਈ ਹੈ, ਕੀ ਤੁਹਾਡੇ ਵੱਲੋਂ ਕੀ ਐਫਰਟਸ ਹੋਣਗੇ ਲੋਕਾਂ ਦੇ?
ਦੇਖੋ, ਹੁਣ ਜਿਵੇਂ ਪਾਣੀ ਉਤਰ ਗਿਆ ਤੇ ਅੱਜ ਅਸੀਂ ਇਸੇ ਦੌਰੇ ਤੇ ਹਾਂ ਕਿ ਅਸੀਂ ਐਕਚੁਅਲੀ ਅਸੈਸ ਕਰ ਸਕੀਏ ਵੀ ਉਹ ਤਾਂ ਇੱਕ ਸਟੇਜ ਸੀਗੀ ਜਿਹੜੀ ਨਿਕਲ ਗਈ, ਜਿਹੜੀ ਆਪਾਂ ਨੂੰ ਨੀਡ ਆਫ ਆਵਰ ਸੀ ਸਾਂਭਣ ਵਾਲੀ, ਵੀ ਲੋਕਾਂ ਦੀ ਜਾਨ ਤੇ ਮਾਲ ਤੇ ਉਹਨਾਂ ਦਾ ਖਾਣ ਦਾ ਸਿਸਟਮ।
ਜੀ।
ਉਹ ਚੀਜ਼ਾਂ ਤਾਂ ਆਪਾਂ ਸਾਰਿਆਂ ਨੇ ਰਲ ਮਿਲ ਕੇ ਸਾਂਭ ਲਈਆਂ।
ਕਰ ਲਿਆ ਜੀ।
ਹੁਣ ਇਹ ਸੈਕਿੰਡ ਸਟੇਜ ਹੈ ਕਿ ਹੁਣ ਆਪਾਂ ਇਹ ਅਸੈਸ ਕਰ ਰਹੇ ਹਾਂ ਕਿ ਪਾਣੀ ਉਤਰਿਆ ਤੇ ਇਸ ਤੋਂ ਬਾਅਦ ਕਿਹੜੀ ਕਿਹੜੀ ਚੀਜ਼ਾਂ ਦੀ, ਮਤਲਬ ਕੀ ਡਿਸਟਰਕਸ਼ਨ ਐਕਚੁਅਲੀ ਹੈਗੀ ਹੈ, ਤਾਂ ਉਹਨਾਂ ਨੂੰ ਕਿਹੜੀ ਚੀਜ਼ਾਂ ਦੀ ਲੋੜ ਹੈਗੀ ਆ। ਹੁਣ ਦੇਖਣ ਨੂੰ ਇਹ ਤਾਂ ਪਤਾ ਲੱਗ ਰਿਹਾ ਵੀ ਲੋਕਾਂ ਦੇ ਜਿਵੇਂ ਖੇਤਾਂ ਦੇ ਖੇਤ ਹੁਣ ਖਰਾਬ ਹੋ ਗਏ, ਫਸਲ ਬਹੁਤ ਜ਼ਿਆਦਾ ਨੁਕਸਾਨ ਹੋ ਗਈ।
ਹੂੰ ਹੂੰ
ਸਾਡੇ ਵੱਲੋਂ ਐਸ ਫਾਰ ਐਜ਼ ਫਸਲ is concern, ਸਾਡੇ ਵੱਲੋਂ ਇਹ ਹੈ ਕਿ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਕੋਸ਼ਿਸ਼ ਕਰੂਗੀ ਵੀ ਇਹਨਾਂ ਦੇ ਜਿਹਨਾਂ ਦੇ ਵੀ ਫਸਲਾਂ ਦੇ ਮੁਆਵਜ਼ੇ ਦੇ ਕੇਸ ਨੇ, ਉਹ ਸਾਡੇ ਥਰੂ ਅਸੀਂ ਐਕਸਪੀਡਾਈਟ ਕਰਵਾਈਏ।
ਜੀ।
ਠੀਕ ਹੈ, ਕਿਉਂਕਿ ਉਹ ਕਰਨੇ ਤਾਂ ਡੀਸੀ ਸਾਹਿਬ ਨੇ ਹੁੰਦੇ ਨੇ, ਪਰ ਲੀਗਲ ਸਰਵਿਸਿਜ਼ ਅਥਾਰਟੀ ਇੰਨਾ ਕੰਮ ਜ਼ਰੂਰ ਕਰੇਗੀ ਕਿ ਇਹਨਾਂ ਨੂੰ ਜਿੰਨਾ ਹੋ ਸਕਦਾ ਆਪਾਂ ਇਹਨਾਂ ਚੀਜ਼ਾਂ ਨੂੰ, ਮੁਆਵਜ਼ੇ ਦੇ ਪ੍ਰੋਸੈਸ ਨੂੰ ਐਕਸਪੀਡਾਈਟ ਕਰਵਾਈਏ। ਦੂਸਰੀ ਗੱਲ ਜਿਹੜੀ ਘਰਾਂ ਦੇ ਵਿੱਚੋਂ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ, ਚਾਹੇ ਭਾਵੇਂ ਉਹ ਛੋਟੀ ਤੋਂ ਛੋਟੀ ਵੀ ਚੀਜ਼ ਕਿਉਂ ਨਹੀਂ ਹੈ ਜਾਂ ਬੜੀ ਤੋਂ ਬੜੀ ਚੀਜ਼ ਵੀ ਕਿਉਂ ਨਹੀਂ ਹੈ, ਮੰਨ ਲਓ ਕਿਸੇ ਦੇ ਕੋਈ ਬਰਤਨ, ਬਿਸਤਰਾ, ਕੁਛ ਵੀ ਇੱਦਾਂ ਵੀ ਦੀ ਚੀਜ਼, ਕਿਉਂਕਿ ਹੁਣ ਜਦੋਂ ਘਰਾਂ 'ਚੋਂ ਪਾਣੀ ਨਿਕਲੇਗਾ ਤਾਂ ਹੋ ਸਕਦਾ ਕਿ ਉਹਨਾਂ ਦੇ ਬਿਸਤਰੇ ਵੀ ਖਰਾਬ ਹੋਏ ਹੋਣ, ਉਹਨਾਂ ਦੇ ਬਰਤਨ ਵੀ ਖਰਾਬ ਹੋਏ ਹੋਣ, ਜਾਂ ਹੋ ਸਕਦਾ ਕਿਸੇ ਦਾ ਕੋਈ ਜਾਨਵਰ ਵੀ, ਪਸ਼ੂ ਵੀ ਮਰਿਆ ਹੋਵੇ, ਹੈ ਨਾ।
ਜੀ, ਕੁਛ ਬਿਲਕੁਲ। ਹੂੰ।
ਤੇ ਉਹਦੇ ਲਈ ਵੀ ਆਪਾਂ ਅੱਜ ਤਾਂ ਸਾਨੂੰ ਇਹ ਪਤਾ ਲੱਗਿਆ ਵੀ ਹਜੇ ਉਹ ਲੋਕਾਂ ਤੱਕ ਪਹੁੰਚਣ ਦੇ ਲਈ ਨਾ ਕਈਆਂ 'ਤੇ ਪਾਣੀ ਹੈਗਾ ਤੇ ਵੀ ਤੁਸੀਂ ਹਲੇ ਤੱਕ ਹਜੇ ਲੋਕਾਂ ਨੂੰ ਅਸੀਂ ਪਹੁੰਚ ਨਹੀਂ ਕਰ ਸਕਦੇ, ਪਰ ਜਦੋਂ ਹੀ ਇੱਕ ਦੋ ਦਿਨਾਂ ਦੇ ਵਿੱਚ ਪਾਣੀ ਉਤਰੇਗਾ ਜਾਂ ਰਸਤਾ ਕਲੀਅਰ ਹੋਏਗਾ, ਫਿਰ ਆਪਾਂ ਲੋਕਾਂ ਤੱਕ ਪਹੁੰਚ ਕੇ ਘਰ ਘਰ ਜਾ ਕੇ ਉਹਨਾਂ ਦੀਆਂ ਇਹ ਸਾਰੀਆਂ ਚੀਜ਼ਾਂ ਜੋ ਵੀ ਜ਼ਰੂਰਤ ਵਾਲੀਆਂ ਖਰਾਬ ਹੋਈਆਂ, ਉਹਨਾਂ ਦੀ ਆਪਾਂ ਸਾਡੀਆਂ ਉਹੀ ਟੀਮਸ ਦੁਬਾਰਾ ਜਾਣਗੀਆਂ, ਉਹ ਸਾਰੀ ਚੀਜ਼ਾਂ ਦੀ ਇੱਕ ਲਿਸਟ ਬਣੂਗੀ, ਲਿਸਟ ਬਣ ਕੇ ਫਿਰ ਅਸੀਂ ਉਹ ਚੀਜ਼ਾਂ ਨੂੰ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਨਾਮ ਆਪਣਾ ਕੀ?
ਮੈਂ ਅਨੁਰਾਧਾ, ਮੈਂ ਇਸ time secretary cum chief judicial magistrate, District Legal Services Authority Firozpur ਤੈਨਾਤ ਹਾਂ।
Thank you ਜੀ।
Thank you ma'am, thank you.
Thank you.